ਇਤਿਹਾਸ ਦੀ ਅਨੋਖੀ ਘਟਨਾ ਜਿਸ ਬਾਰੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਵੇਗਾ। ਗੁਰੂ ਰਾਮਦਾਸ ਸਾਹਿਬ ਜੀ ਦੇ ਸਮੇਂ ਦੇ ਵਿੱਚ ਇੱਕ ਦੁਨੀ ਚੰਦ ਨਾਮ ਦਾ ਸ਼ਾਹੂਕਾਰ ਹੋਇਆ, ਜਿਸ ਦੀਆਂ ਸੱਤ ਕੁੜੀਆਂ ਹੀ ਕੁੜੀਆਂ ਸਨ ਤੇ ਪੁੱਤਰ ਕੋਈ ਵੀ ਨਹੀਂ ਸੀ। ਦੌਲਤ ਵਸ ਦੁਨੀ ਚੰਦ ਗਿਆਨ ਤੋਂ ਬਹੁਤ ਦੂਰ ਹੰਕਾਰ ਦੇ ਪੰਜੇ ਵਿੱਚ ਫਸਿਆ ਹੋਇਆ ਸੀ। ਇਸ ਸ਼ਾਹੂਕਾਰ ਦੁਨੀ ਚੰਦ ਨੇ ਇੱਕ ਦਿਨ ਆਪਣੀਆਂ ਸੱਤ ਧੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ? ਇਹ ਸੁੱਖ, ਦੌਲਤ, ਸ਼ੋਹਰਤ ਤੁਸੀਂ ਕਿਸ ਤੋਂ ਪ੍ਰਾਪਤ ਕੀਤਾ? ਤਾਂ ਦੁਨੀ ਚੰਦ ਆਪਣੀਆਂ ਧੀਆਂ ਤੋਂ ਆਪਣੀ ਸੋਭਾ ਸੁਣਨੀ ਚਾਹੁੰਦਾ ਸੀ। ਛੇ ਧੀਆਂ ਨੇ ਤਾਂ ਇੱਕੋ ਜ਼ੁਬਾਨ ਬੋਲੀ ਤੇ ਕਿਹਾ ਕਿ ਪਿਤਾ ਜੀ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਇਹ ਸਭ ਆਪ ਦਾ ਹੀ ਦਿੱਤਾ ਹੋਇਆ ਹੈ। ਜੇ ਤੁਸੀਂ ਧਨ ਨਾ ਕਮਾਉਂਦੇ ਤਾਂ ਸਾਨੂੰ ਇਹ ਸੁੱਖ, ਸ਼ੋਹਰਤ, ਆਰਾਮ, ਸੁੰਦਰ ਕੱਪੜੇ ਕਿੱਥੋਂ ਨਸੀਬ ਹੋਣੇ ਸਨ? ਧੀਆਂ ਤੋਂ ਆਪਣੀ ਵਡਿਆਈ ਸੁਣ ਕੇ ਦੁਨੀ ਚੰਦ ਖੁਸ਼ ਹੋਇਆ, ਪਰ ਜਦੋਂ ਸੱਤਵੀਂ ਧੀ, ਜਿਸ ਦਾ ਨਾਮ bibi rajni ਸੀ, ਉਸ ਕੋਲੋਂ ਪੁੱਛਿਆ ਕਿ ਧੀਏ, ਤੂੰ ਵੀ ਦੱਸ, ਤੂੰ ਕਿਉਂ ਚੁੱਪ ਹੈ? ਤਾਂ ਉਸਨੇ ਜਵਾਬ ਦਿੱਤਾ ਕਿ ਪਿਤਾ ਜੀ, ਇਹ ਤਾਂ ਪਰਮਾਤਮਾ ਨੇ ਜੋ ਨਸੀਬ ਵਿੱਚ ਲਿਖ ਦਿੱਤਾ ਹੈ, ਉਹ ਤੁਹਾਡੇ ਰਾਹੀਂ ਸਾਡੇ ਤੱਕ ਪਹੁੰਚ ਰਿਹਾ ਹੈ। ਰਿਜ਼ਕ ਦੇਣ ਵਾਲਾ ਤੇ ਪਰਮਾਤਮਾ ਖੁਦ ਹੈ। ਤੁਸੀਂ ਪਰਮਾਤਮਾ ਦਾ ਇੱਕ ਵਸੀਲਾ ਹੋ, ਜਿਸ ਦੇ ਜ਼ਰੀਏ ਪਰਮਾਤਮਾ ਸਾਡੇ ਤੱਕ ਰੋਟੀ ਪਹੁੰਚਾ ਰਿਹਾ ਹੈ। bibi rajni ਦੇ ਇਹ ਬੋਲ ਸੁਣ ਦੁਨੀ ਚੰਦ ਆਪਣੇ ਤੋਂ ਬਾਹਰ ਹੋ ਗਿਆ। ਗੁੱਸੇ ਵਿੱਚ ਬੀਬੀ ਤੇ ਹੱਥ ਚੁੱਕਿਆ ਤੇ ਕਿਹਾ ਕਿ ਮੈਂ ਵੇਖਦਾ ਹੁਣ ਕਿਹੜਾ ਭਗਵਾਨ ਤੈਨੂੰ ਰੋਟੀ ਦਿੰਦਾ। ਦੁਨੀ ਚੰਦ ਨੇ bibi rajni ਲਈ ਇੱਕ ਵਰ ਲੱਭਿਆ, ਜਿਸ ਨੂੰ ਕੋਹੜ ਹੋਇਆ ਸੀ। ਪੰਡਿਤ ਨੂੰ ਬੁਲਾ ਕੇ bibi rajni ਦਾ ਵਿਆਹ ਉਸ ਕੋਹੜੇ ਨਾਲ ਕਰ ਦਿੱਤਾ ਗਿਆ ਤੇ ਕਿਹਾ ਕਿ ਇਸ ਨੂੰ ਲੈ ਕੇ ਹੁਣ ਸ਼ਹਿਰ ਤੋਂ ਦੂਰ ਚਲੀ ਜਾ। ਇਸ ਤੋਂ ਬਾਅਦ ਬੀਬੀ ਨੇ ਆਪਣਾ ਹੁਲੀਆ ਵੀ ਕੰਗਾਲਾਂ ਵਾਲਾ ਬਣਾ ਲਿਆ ਤਾਂ ਜੋ ਉਸ ਨੂੰ ਮੰਗਣ ਲੱਗਿਆਂ ਕੋਈ ਸੰਗ ਨਾ ਲੱਗੇ। bibi rajni ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ, ਤੂੰ ਜਾਣੀ ਜਾਣ ਹੈ, ਤੇਰਾ ਦਿੱਤਾ ਖਾਂਦੀ ਆਂ ਤੇ ਮੇਰੇ ਦੁੱਖਾਂ ਨੂੰ ਵੀ ਤੁਸੀਂ ਹੀ ਦੂਰ ਕਰਨਾ ਹੈ। bibi rajni ਆਪਣੇ ਪਤੀ ਨੂੰ ਇੱਕ ਜਗ੍ਹਾ ਤੇ ਬਿਠਾ ਕੇ ਨਗਰ ਵਿੱਚ ਖਾਣਾ ਮੰਗਣ ਚਲੀ ਜਾਂਦੀ। ਇਸੇ ਤਰ੍ਹਾਂ ਕਰਦੇ ਕਰਦੇ ਇੱਕ ਦਿਨ bibi rajni ਤੇ ਉਸ ਦਾ ਪਤੀ ਚੱਕ ਰਾਮਦਾਸ ਆਏ। ਇੱਥੇ ਉਹਨਾਂ ਪਾਣੀ ਦੇ ਤਲਾਬ ਲਾਗੇ ਠੰਡੀ ਛਾਂ ਦੇ ਰੁੱਖ ਹੇਠਾਂ ਆਪਣੇ ਪਤੀ ਨੂੰ ਬਿਠਾਇਆ ਤੇ ਸੁਲਤਾਨਵਿੰਡ ਨਗਰ ਵੱਲ ਮੰਗਣ ਚਲੀ ਗਈ। ਜਿਸ ਰੁੱਖ ਹੇਠਾਂ ਬੀਬੀ ਨੇ ਆਪਣੇ ਪਤੀ ਨੂੰ ਬਿਠਾਇਆ, ਉਸ ਦੇ ਉੱਤੇ ਬਹੁਤ ਕਾਂ ਬੈਠੇ ਸਨ ਜੋ ਕਿ ਰੌਲੀ ਪਾ ਰਹੇ ਸਨ। ਪਾਣੀ ਦੇ ਤਲਾਬ ਵਿੱਚੋਂ ਨਹਾ ਕੇ ਨਿਕਲਣ ਵਾਲੇ ਕਾਂ ਚਿੱਟੇ ਹੁੰਦੇ ਗਏ। ਇਹ ਕੌਤਕ ਉਹ ਪਿੰਗਲਾ ਬਹੁਤ ਦੇਰ ਵੇਖਦਾ ਰਿਹਾ। ਪਿੰਗਲੇ ਨੂੰ ਇਹ ਗੱਲ ਸਮਝ ਪੈ ਗਈ ਕਿ ਇਹ ਅੰਮ੍ਰਿਤ ਕੁੰਡ ਹੈ, ਇਹ ਕੋਈ ਆਮ ਤਲਾਬ ਨਹੀਂ ਹੈ ਤੇ ਇਸ ਤਲਾਬ ਵਿੱਚ ਮੇਰਾ ਵੀ ਕੋਹੜ ਹਟ ਜਾਵੇਗਾ। ਪਰਮਾਤਮਾ ਤੇ ਭਰੋਸਾ ਕਰਕੇ ਪਿੰਗਲੇ ਨੇ ਉਸ ਤਲਾਬ ਵਿੱਚ ਚੁੱਭੀ ਮਾਰੀ, ਜਿਸ ਤੋਂ ਬਾਅਦ ਉਸ ਦੇ ਸਰੀਰ ਦਾ ਕੋਹੜ ਹਟ ਗਿਆ ਤੇ ਕੁੰਦਨ ਵਰਗਾ ਹੋ ਗਿਆ। ਫਿਰ ਉਹ ਤਲਾਬ ਕੋਲ ਬੈਠ ਕੇ ਹੀ bibi rajni ਨੂੰ ਉਡੀਕਣ ਲੱਗਾ। ਜਦੋਂ bibi rajni ਵਾਪਸ ਆਈ ਤਾਂ ਪਿੰਗਲਾ ਪਤੀ ਨਾ ਦਿਖਿਆ। ਬੀਬੀ ਹੈਰਾਨ ਹੋਈ। ਪਿੰਗਲੇ ਦੀ ਜਗ੍ਹਾ ਇਹ ਨਿਰੋਗ ਵਿਅਕਤੀ ਨੂੰ ਵੇਖ ਕੇ ਡਰ ਗਈ ਤੇ ਨਾਲ ਹੀ ਉਸ ਵਿਅਕਤੀ ਨੂੰ ਪੁੱਛਿਆ ਕਿ ਇੱਥੇ ਮੇਰਾ ਪਤੀ ਸੀ, ਉਹ ਕਿੱਥੇ ਗਿਆ?
ਸਹੀ ਹੋਏ ਪਿੰਗਲੇ ਨੇ ਜਵਾਬ ਦਿੱਤਾ ਕਿ ਮੈਨੂੰ ਪਛਾਣਿਆ ਨਹੀਂ, ਮੈਂ ਹੀ ਤੇਰਾ ਪਤੀ ਹਾਂ। ਪਰ bibi rajni ਨਾ ਮੰਨੀ ਤੇ ਉਸ ਤੇ ਗੁੱਸਾ ਹੋਣ ਲੱਗੀ। ਬੀਬੀ ਨੂੰ ਲੱਗਿਆ ਕਿ ਉਸ ਵਿਅਕਤੀ ਨੇ ਬੀਬੀ ਦੇ ਪਿੰਗਲੇ ਪਤੀ ਨੂੰ ਮਾਰ ਦਿੱਤਾ ਹੈ। ਬਾਅਦ ਵਿੱਚ ਉਸ ਵਿਅਕਤੀ ਨੇ bibi rajni ਨੂੰ ਸਾਰੀ ਵਿਥਿਆ ਸੁਣਾਈ, ਪਰ bibi rajni ਨੇ ਇੱਕ ਨਾ ਸੁਣੀ। ਇੰਨੇ ਨੂੰ ਕੁਝ ਲੋਕ ਬੀਬੀ ਦੇ ਰੋਣ ਦੀ ਆਵਾਜ਼ ਸੁਣ ਕੇ ਆਏ ਤੇ ਪੁੱਛਣ ਤੇ bibi rajni ਅਤੇ ਉਸਦੇ ਪਤੀ ਨੇ ਸਾਰੀ ਗੱਲ ਉਹਨਾਂ ਲੋਕਾਂ ਨੂੰ ਦੱਸੀ। ਉਹਨਾਂ ਲੋਕਾਂ ਨੇ bibi rajni ਨੂੰ ਕਿਹਾ ਕਿ ਹੌਸਲਾ ਰੱਖੋ, ਕੋਲ ਹੀ ਇੱਕ ਗੁਰੂ ਰਹਿੰਦੇ ਹਨ, ਉਹ ਸਭ ਦੱਸ ਸਕਦੇ ਨੇ। ਉਸ ਗੁਰੂ ਦਾ ਨਾਮ ਸੀ ਗੁਰੂ ਰਾਮਦਾਸ ਸਾਹਿਬ। ਗੁਰੂ ਰਾਮਦਾਸ ਸਾਹਿਬ ਨੂੰ bibi rajni ਨੇ ਤੇ ਉਸਦੇ ਪਤੀ ਨੇ ਸਾਰੀ ਵਿਥਿਆ ਸੁਣਾਈ ਤਾਂ ਗੁਰੂ ਰਾਮਦਾਸ ਸਾਹਿਬ ਨੇ ਦੱਸਿਆ ਕਿ ਜਿਸ ਬੇਰੀ ਥੱਲੇ ਤੇਰਾ ਪਤੀ ਪਿਆ ਸੀ ਉਹ ਦੁੱਖ ਭੰਜਨੀ ਬੇਰੀ ਸੀ ਤੇ ਜਿੱਥੇ ਚੁੱਭੀ ਲਗਾ ਕੇ ਇਹ ਠੀਕ ਹੋਇਆ ਹੈ ਉਹ ਅੰਮ੍ਰਿਤ ਕੁੰਡ ਹੈ। ਗੁਰੂ ਰਾਮਦਾਸ ਪਾਤਸ਼ਾਹ ਨੇ bibi rajni ਨੂੰ ਕਿਹਾ ਕਿ ਤੇਰੇ ਸਿਦਕ ਅਤੇ ਭਰੋਸੇ ਨੇ ਤੇਰਾ ਬੇੜਾ ਪਾਰ ਕੀਤਾ ਹੈ, ਤੇਰੇ ਪਿਤਾ ਦਾ ਹੰਕਾਰ ਪਰਮਾਤਮਾ ਨੇ ਤੋੜ ਦਿੱਤਾ ਹੈ। ਇੱਧਰ ਤੇਰਾ ਪਤੀ ਤੰਦਰੁਸਤ ਹੋਇਆ ਹੈ ਤੇ ਉੱਧਰ ਤੇਰੇ ਪਿਤਾ ਦਾ ਧਨ ਡਾਕੂਆਂ ਨੇ ਲੁੱਟ ਲਿਆ ਤੇ ਉਹ ਕੰਗਾਲ ਹੋ ਚੁੱਕਿਆ। ਗੁਰੂ ਰਾਮਦਾਸ ਸਾਹਿਬ ਤੋਂ ਇਹ ਗੱਲ ਸੁਣ ਕੇ bibi rajni ਨੂੰ ਥੋੜੀ ਤਸੱਲੀ ਹੋਈ ਤਾਂ ਉਸਨੇ ਆਪਣੇ ਪਤੀ ਤੋਂ ਮੁਆਫੀ ਮੰਗੀ। ਬਾਅਦ ਵਿੱਚ bibi rajni ਅਤੇ ਉਸ ਦਾ ਪਤੀ ਗੁਰੂ ਰਾਮਦਾਸ ਸਾਹਿਬ ਦੇ ਕੋਲ ਹੀ ਰਹਿਣ ਲੱਗ ਗਏ। ਗੁਰੂ ਰਾਮਦਾਸ ਸਾਹਿਬ ਨੇ ਸਰੋਵਰ ਦੀ ਸੇਵਾ ਆਰੰਭ ਕਰਵਾ ਦਿੱਤੀ ਅਤੇ ਸਰੋਵਰ ਨੂੰ ਕਈ ਵਰ ਵੀ ਦਿੱਤੇ। ਗੁਰੂ ਰਾਮਦਾਸ ਸਾਹਿਬ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਇਸ ਸਰੋਵਰ ਨੂੰ ਪੱਕਾ ਕਰਵਾਇਆ।